ਵਕਤ ਦੀਆਂ ਹਕੂਮਤਾਂ ਭੁਲੇਖੇ ਪਾ ਕੇ ਸਾਡੇ ਵਿੱਚ ਇਸ ਤਰ੍ਹਾਂ ਦਾ ਨੈਰੇਟਿਵ ਕ੍ਰੀਏਟ ਕਰਦੀਆਂ ਨੇ ਜਿਹਦੇ ਨਾਲ ਅਸੀਂ ਮੌਕੇ ਦੀ ਮੌਕੇ ਫੈਸਲਾ ਨਹੀਂ ਕਰ ਸਕਦੇ ਕਿ ਕੀ ਸਹੀ ਹੈ ਤੇ ਇਸ ਪਦਾਰਥਵਾਦੀ ਯੁੱਗ ਦੇ ਵਿੱਚ, ਸਮੇਂ ਦੇ ਵਿੱਚ ਇੱਕ ਜਥਾ ਐਸਾ ਹੈ ਜਿਹੜਾ ਦੁਨਿਆਵੀ ਲਾਲਸਾਵਾਂ ਨੂੰ ਛੱਡ ਕੇ ਆਪਣੇ ਗੁਰੂ ਸਾਹਿਬ ਵੱਲੋਂ ਦੱਸੇ ਸੰਘਰਸ਼ੀ ਰਸਤੇ ਤੇ ਲਗਾਤਾਰ ਤੁਰਦਾ ਆ ਰਿਹਾ ਹੈ ਤੇ ਉਹਦੀ ਅਗਵਾਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ simranjitsinghmann ਕਰਦੇ ਆ ਰਹੇ ਨੇ। ਇਸ ਤੋਂ ਧਿਆਨ ਸਿੰਘ ਮੰਡ ਦੀ ਗੱਲ ਕੀਤੀ ਗਈ ਹੈ। ਮੈਂ ਕੇਵਲ ਉਸ ਗੱਲ ਨੂੰ ਸਪਸ਼ਟ ਕਰਨਾ ਆਪਣਾ ਫਰਜ਼ ਸਮਝਦਾ ਜਿਹੜਾ ਛੋਟੀ ਸਮਝ ਧਿਆਨ ਸਿੰਘ ਮੰਡ ਨੇ ਛੇ ਜੂਨ ਵੀਹ ਸੌ ਪੱਚੀ ਨੂੰ ਦਿਖਾਈ ਹੈ, ਉਹਦੇ ਬਾਰੇ ਸਾਡੀ ਪਾਰਟੀ ਦਾ ਸਪਸ਼ਟ ਸਟੈਂਡ ਹੈ ਕਿ ਮੰਡ ਸਾਹਿਬ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ। ਕਿਹਾ ਕਿ ਮੈਂ ਮਾਨ ਸਾਹਿਬ ਨੂੰ ਕਹਿਣਾ ਕਿ ਅੰਮ੍ਰਿਤਪਾਲ ਨੂੰ ਚੀਫ ਮਿਨਿਸਟਰ ਬਣਾਓ। ਸਿਮਰਨਜੀਤ ਸਿੰਘ ਮਾਨ ਨਾਲ ਲੰਮਾ ਸਮਾਂ ਕੰਮ ਕਰਨ ਵਾਲੇ ਤੇ ਉਹਨਾਂ ਵੱਲੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਬਣਾਏ ਜਾਣ ਵਾਲੇ ਸਿੰਘ ਨੂੰ ਇਹ ਕਿਵੇਂ ਲੱਗ ਗਿਆ ਕਿ ਦੋ ਸਾਲ ਪਹਿਲਾਂ ਆਇਆ ਨੌਜਵਾਨ ਚੰਗਾ ਹੈ, ਉਹ ਅਗਵਾਈ ਕਰ ਸਕਦਾ ਹੈ ਤੇ ਆਹ ਜਥਾ ਜਿਹੜਾ ਉਹਦੇ ਪਿੱਛੇ ਚੱਲੇ। ਗੱਲਾਂ ਬਹੁਤ ਹੀ ਅਰਥ ਭਰਪੂਰ ਆਪ ਜੀ ਨਾਲ ਬੁਲਾਰਿਆਂ ਨੇ ਕੀਤੀਆਂ ਨੇ। ਮੈਂ ਕੁਝ ਕੁ ਗੱਲਾਂ ਆਪ ਜੀ ਨਾਲ ਉਹ ਸਾਂਝੀਆਂ ਕਰਨਾ ਚਾਹੁੰਦਾ ਜਿਹੜੀਆਂ ਵਕਤ ਦੀਆਂ ਹਕੂਮਤਾਂ ਭੁਲੇਖੇ ਪਾ ਕੇ ਸਾਡੇ ਵਿੱਚ ਇਸ ਤਰ੍ਹਾਂ ਦਾ ਨੈਰੇਟਿਵ ਕ੍ਰੀਏਟ ਕਰਦੀਆਂ ਨੇ ਜਿਹਦੇ ਨਾਲ ਅਸੀਂ ਮੌਕੇ ਦੀ ਮੌਕੇ ਫੈਸਲਾ ਨਹੀਂ ਕਰ ਸਕਦੇ ਕਿ ਕੀ ਸਹੀ ਹੈ ਤੇ ਕੀ ਗਲਤ। ਪਰ ਅੱਜ ਇੱਥੇ ਇਕੱਤਰ ਹੋਈ ਸੰਗਤ ਨੇ, ਜਿਹਦੀ ਵੱਡੀ ਮਿਹਨਤ ਸੰਗਰੂਰ ਜ਼ਿਲ੍ਹੇ ਨੇ ਕੀਤੀ ਹੈ, ਬਾਕੀਆਂ ਨੇ ਸਾਥ ਦਿੱਤਾ ਹੈ, ਇਹ ਪ੍ਰਗਟ ਕੀਤਾ ਹੈ ਕਿ ਇਸ ਪਦਾਰਥਵਾਦੀ ਯੁੱਗ ਦੇ ਵਿੱਚ, ਸਮੇਂ ਦੇ ਵਿੱਚ ਇੱਕ ਜਥਾ ਐਸਾ ਹੈ ਜਿਹੜਾ ਦੁਨਿਆਵੀ ਲਾਲਸਾਵਾਂ ਨੂੰ ਛੱਡ ਕੇ ਆਪਣੇ ਗੁਰੂ ਸਾਹਿਬ ਵੱਲੋਂ ਦੱਸੇ ਸੰਘਰਸ਼ੀ ਰਸਤੇ ਤੇ ਲਗਾਤਾਰ ਤੁਰਦਾ ਆ ਰਿਹਾ ਹੈ ਤੇ ਉਹਦੀ ਅਗਵਾਈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਕਰਦੇ ਆ ਰਹੇ ਨੇ। ਇਹੀ ਜਥਾ ਕਾਇਮ ਕਰਨਾ ਤੇ ਚਲਦੇ ਰੱਖਣਾ ਸਾਡੀ ਧਿਰ ਦਾ ਮੁੱਖ ਮਕਸਦ ਹੈ। ਮੈਂ ਕੁਝ ਗੱਲਾਂ ਸਪਸ਼ਟ ਜ਼ਰੂਰ ਕਰਨਾ ਚਾਹੁੰਦਾ, ਕਿਉਂਕਿ ਅਸੀਂ ਸੰਗਤ ਦੇ ਵਿੱਚ ਬੋਲਦੇ ਹਾਂ। ਇਸ ਸਟੇਜ ਤੋਂ ਧਿਆਨ ਸਿੰਘ ਮੰਡ ਦੀ ਗੱਲ ਕੀਤੀ ਗਈ ਹੈ। ਮੈਂ ਕੇਵਲ ਉਸ ਗੱਲ ਨੂੰ ਸਪਸ਼ਟ ਕਰਨਾ ਆਪਣਾ ਫਰਜ਼ ਸਮਝਦਾ, ਜਿਹੜਾ ਛੋਟੀ ਸਮਝ ਧਿਆਨ ਸਿੰਘ ਮੰਡ ਨੇ ਛੇ ਜੂਨ ਵੀਹ ਸੌ ਪੱਚੀ ਨੂੰ ਦਿਖਾਈ ਹੈ, ਉਹਦੇ ਬਾਰੇ ਸਾਡੀ ਪਾਰਟੀ ਦਾ ਸਪਸ਼ਟ ਸਟੈਂਡ ਹੈ ਕਿ ਮੰਡ ਸਾਹਿਬ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ। ਮੰਡ ਸਾਹਿਬ ਨੇ ਕਿਹਾ ਕਿ ਮੈਂ ਮਾਨ ਸਾਹਿਬ ਨੂੰ ਕਹਿਣਾ ਕਿ ਅੰਮ੍ਰਿਤਪਾਲ ਨੂੰ ਚੀਫ ਮਿਨਿਸਟਰ ਬਣਾਓ। ਸਿਮਰਨਜੀਤ ਸਿੰਘ ਮਾਨ ਨਾਲ ਲੰਮਾ ਸਮਾਂ ਕੰਮ ਕਰਨ ਵਾਲੇ ਤੇ ਉਹਨਾਂ ਵੱਲੋਂ ਸਾਰਿਆਂ ਦੇ ਸਹਿਯੋਗ ਦੇ ਨਾਲ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਬਣਾਏ ਜਾਣ ਵਾਲੇ ਸਿੰਘ ਨੂੰ ਇਹ ਕਿਵੇਂ ਲੱਗ ਗਿਆ ਕਿ ਦੋ ਸਾਲ ਪਹਿਲਾਂ ਆਇਆ ਨੌਜਵਾਨ ਚੰਗਾ ਹੈ, ਉਹ ਅਗਵਾਈ ਕਰ ਸਕਦਾ ਹੈ ਤੇ ਆਹ ਜਥਾ ਜਿਹੜਾ ਉਹਦੇ ਪਿੱਛੇ ਚੱਲੇ। ਇਹ ਬੌਣੀ ਸਿਆਸਤ ਕਿਸੇ ਵੀ ਤਰ੍ਹਾਂ ਅਸੀਂ ਸਿੱਖ ਕੌਮ ਦੀ ਇਤਿਹਾਸ ਲਿਖਣ ਵਾਲੀ ਪੰਕਤੀ ਦੇ ਵਿੱਚ ਦਰਜ ਨਹੀਂ ਹੋਣ ਦਿਆਂਗੇ। ਜਥੇ ਆਪਣਾ ਵਜੂਦ ਕਾਇਮ ਰੱਖਣ, ਅਸੀਂ ਇਹਦੇ ਉਲਟ ਨਹੀਂ, ਪਰ ਇੱਕ ਬੰਦੇ ਵੱਲੋਂ ਇੱਕ ਬੱਚੇ ਦੇ ਪਿੱਛੇ ਇੱਕ ਐਡੇ ਵੱਡੇ ਅੰਤਰਰਾਸ਼ਟਰੀ ਮਾਨਤਾ ਪ੍ਰਾਪਤ ਕਰਨ ਵਾਲੇ ਲੀਡਰ ਨੂੰ ਕਹਿ ਦੇਣਾ ਕਿ ਉਹ ਅੰਮ੍ਰਿਤਪਾਲ ਦਾ ਸਾਥ ਦੇਵੇ, ਉਹਦੇ ਪਿੱਛੇ ਚੱਲੇ, ਉਹਨੂੰ ਚੀਫ ਮਿਨਿਸਟਰ ਬਣਾਵੇ, ਕਿਹੜੀ ਮਾੜ ਹੈ ਇਸ ਪਾਰਟੀ ਦੇ ਵਿੱਚ ਜਿਹੜੀ ਉਹ ਚੀਫ ਮਿਨਿਸਟਰ ਨਹੀਂ ਬਣ ਸਕਦੀ?
ਕਿਉਂਕਿ ਜੇ ਮੈਂ ਇਹ ਗੱਲ ਸਪਸ਼ਟ ਨਾ ਕਰਦਾ ਤਾਂ ਮੀਡੀਆ ਦੇ ਵਿੱਚ ਇਹ ਗੱਲ ਜਾਣੀ ਸੀ ਕਿ ਤੁਹਾਡੀ ਸਟੇਜ ਤੋਂ ਜਿਹੜੀ ਗੱਲ ਹੋਈ ਸੀ, ਤੁਸੀਂ ਉਹਨੂੰ ਸਪਸ਼ਟ ਕਿਉਂ ਨਹੀਂ ਕੀਤਾ। ਕੇਵਲ ਇਸ ਵਾਸਤੇ ਮੈਂ ਸਪਸ਼ਟ ਕੀਤਾ। ਬਾਕੀ ਗੱਲਾਂ ਮੇਰੇ ਕੋਲ ਬਹੁਤ ਨੇ, ਪਰ ਜੇ ਬਾਬਾ ਹਰਬੰਸ ਸਿੰਘ ਜੈਨਪੁਰ ਸਾਹਿਬ ਨੂੰ ਚੰਗਾ ਲੱਗਿਆ ਤਾਂ ਕਦੇ ਮੰਡ ਸਾਹਿਬ ਨੂੰ ਮੇਰੇ ਨਾਲ ਲਾਈਵ ਡਿਬੇਟ ਕਰਾਇਓ ਤੇ ਪਤਾ ਲੱਗ ਜੂਗਾ ਕਿ ਹਵਾਰਾ ਸਾਹਿਬ ਨੇ ਕੀ ਸੁਨੇਹਾ ਭੇਜਿਆ ਤੇ ਉਹ ਕੀ ਹਵਾ ਦੇ ਰਹੇ ਨੇ। ਮੈਂ ਮੈਂ ਸਟੇਜ ਤੇ ਕਹਿ ਰਿਹਾ, ਲਾਈਵ ਚੱਲ ਰਿਹਾ ਵੀ ਹਵਾਰਾ ਸਾਹਿਬ ਨੇ ਮੈਨੂੰ ਵੀ ਕੁਝ ਸੁਨੇਹਾ ਭੇਜਿਆ, ਬਾਪੂ ਜੀ ਨੂੰ ਵੀ ਕੁਝ ਸੁਨੇਹਾ ਭੇਜਿਆ, ਸਾਡੇ ਕੋਲ ਵੀ ਪ੍ਰੂਫ ਨੇ। ਇਦਾਂ ਗੁੰਮਰਾਹ ਨਹੀਂ ਹੋਣ ਦਿਆਂਗੇ ਜਦ ਤੱਕ ਸਾਹ 'ਚ ਸਾਹ ਹੈ। ਜਿਹੜਾ ਅੱਜ ਦਾ ਦਿਨ ਹੈ, ਉਹ ਕੁਦਰਤੀ ਉਹ ਦਿਨ ਹੈ ਜਿਹੜਾ ਸਰਦਾਰ ਸੇਵਾ ਸਿੰਘ ਠੀਕਰੀਵਾਲ ਸਾਹਿਬ ਵੱਲੋਂ ਇਸ ਪਿੰਡ ਨੂੰ ਚੁਣ ਕੇ, ਪਹਿਲਾਂ ਤਾਂ ਮੈਂ ਪਿੰਡ ਦੀ ਧਰਤੀ ਨੂੰ ਨਤਮਸਤਕ ਹੁੰਨਾ ਕਿ ਇਸ ਧਰਤੀ ਨੇ ਆਜ਼ਾਦੀ ਦੀ ਤਾਂਘ ਰੱਖਣ ਵਾਲੇ ਸੇਵਾ ਸਿੰਘ ਨੂੰ ਮਹਿਸੂਸ ਕਰਵਾਇਆ ਕਿ ਇਸ ਪਿੰਡ 'ਚ ਆ ਕੇ ਕਾਨਫਰੰਸ ਕਰੋ। ਉਹਨਾਂ ਅੱਜ ਤੋਂ ਉੱਨੀ ਸੌ ਇਕੱਤੀ ਦੇ ਵਿੱਚ ਇਸ ਪਿੰਡ 'ਚ ਆ ਕੇ ਕਾਨਫਰੰਸ ਕਰੀ। ਜਿੱਥੋਂ ਤੱਕ ਸੰਬੰਧ ਹੈ ਪਟਿਆਲੇ ਵਾਲੇ ਰਾਜਿਆਂ ਦਾ, ਤੁਸੀਂ ਪਟਿਆਲੇ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਸੁਣਿਆ, ਭੁਪਿੰਦਰ ਸਿੰਘ ਦਾ ਦਾਦਾ ਕਰਮ ਸਿੰਘ ਰਾਜਾ ਘੱਟੋ ਘੱਟ ਸੱਤ ਹਜ਼ਾਰ ਸਿੱਖਾਂ ਦਾ ਕਾਤਲ ਹੈ ਅੰਗਰੇਜ਼ ਨਾਲ ਮਿਲ ਕੇ ਉੱਨੀ ਸੌ ਛਿਆਲੀ ਦੇ ਵਿੱਚ, ਅਠਾਰਾਂ ਸੌ ਛਿਆਲੀ ਦੇ ਵਿੱਚ ਜਦੋਂ ਬਾਬਾ ਹਨੂਮਾਨ ਸਿੰਘ ਜੀ ਬੁੱਢਾ ਦਲ ਦੇ ਜਥੇਦਾਰ, ਉਸ ਤੋਂ ਬਾਅਦ ਬੁੱਢਾ ਦਲ ਦਾ ਕੋਈ ਜਥੇਦਾਰ ਆਪਣਾ ਫਰਜ਼ ਨਹੀਂ ਨਿਭਾ ਸਕਿਆ। ਬੁੱਢਾ ਦਲ ਦਾ ਜਥੇਦਾਰ ਜਥੇਦਾਰ ਹਨੂਮਾਨ ਸਿੰਘ ਫਿਰੋਜ਼ਪੁਰ ਮੁੱਦਕੀ ਤੋਂ ਲੜਦਾ ਲੜਦਾ ਪਟਿਆਲੇ ਦੇ ਰਸਤੇ ਜਦੋਂ ਪਹੁੰਚਿਆ ਤਾਂ ਕਰਮ ਸਿੰਘ ਨੇ ਮਦਦ ਕਰਨ ਦੀ ਬਜਾਏ ਅੰਗਰੇਜ਼ ਨੂੰ ਸੁਨੇਹਾ ਭੇਜਤਾ ਕਿ ਬਾਬਾ ਫੌਜਾਂ ਨਾਲ, ਜਿਹਦੇ ਅੱਜ ਦੁਖਨਿਵਾਰਨ ਸਾਹਿਬ ਜਗ੍ਹਾ ਹੈ, ਉਹ ਸ਼ਹੀਦਗੰਜ ਹੈ। ਇਹਨਾਂ ਨੇ ਇੱਕ ਭੁਲੇਖਾ ਪਾ ਕੇ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦਾ ਅਸਥਾਨ ਡਿਕਲੇਅਰ ਕਰਵਾਇਆ। ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਸਾਡੇ ਮੋਤੀ ਬਾਗ ਹੈ ਤੇ ਸਾਡੇ ਬਹਾਦਰਗੜ੍ਹ ਸਾਹਿਬ ਹੈ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਬਿਰਾਜਮਾਨ ਰਹੇ ਨੇ। ਇਹਨਾਂ ਦੇ ਖੂਨ ਚ ਪਟਿਆਲੇ ਵਾਲਿਆਂ ਦੇ, ਮੈਂ ਵੀ ਪਟਿਆਲੇ ਤੋਂ, ਮੈਂ ਖਾਨਦਾਨ ਦੀ ਗੱਲ ਕਰਦਾ, ਪਟਿਆਲੇ ਵਾਲੇ ਰਾਜਿਆਂ ਦੀ ਖੂਨ ਵਿੱਚ ਗੱਦਾਰੀ ਹੈ। ਇਹ ਸੌਦੇਬਾਜ਼ੀ ਕਰਦੇ ਨੇ ਕਿ ਅੰਗਰੇਜ਼ ਨਾਲ ਸਮਝੌਤਾ ਕਰ ਲਓ। ਅਬਦਾਲੀ ਨਾਲ ਵੀ ਆਲਾ ਸਿੰਘ ਨੇ ਸਮਝੌਤਾ ਕੀਤਾ ਹੈ। ਅੱਗੇ ਭੁਪਿੰਦਰ ਸਿੰਘ ਨੇ ਅੰਗਰੇਜ਼ ਨਾਲ ਸਮਝੌਤਾ ਕਰਕੇ ਠੀਕਰੀ ਵਾਲਾ ਸਾਹਿਬ ਨੂੰ ਗ੍ਰਿਫਤਾਰ ਕਰਾਇਆ। ਇਸ ਤੋਂ ਦਸ ਸਾਲ ਪਹਿਲਾਂ, ਇਸ ਕਾਨਫਰੰਸ ਤੋਂ ਦਸ ਸਾਲ ਪਹਿਲਾਂ ਉੱਨੀ ਸੌ ਇੱਕੀ ਚ ਰਾਜਾ ਨਾਭੇ ਨੂੰ, ਮਹਾਰਾਜਾ ਨਾਭੇ ਰਿਪੁਦਮਨ ਸਿੰਘ ਜੀ ਨੂੰ ਵੀ ਪਟਿਆਲੇ ਵਾਲੇ ਰਾਜਿਆਂ ਨੇ ਅੰਗਰੇਜ਼ ਨਾਲ ਮਿਲ ਕੇ ਗੱਦੀ ਤੋਂ ਲਾਹਿਆ। ਪਰ ਤੁਹਾਡੇ ਵਰਗੇ ਜਥੇ ਨੇ, ਸਾਨੂੰ ਲੋੜ ਹੈ ਤੁਹਾਡੀ, ਤੁਹਾਡੇ ਵਰਗੇ ਜਥੇ ਨੇ ਮਹਾਰਾਜਾ ਨਾਭਾ ਨੂੰ ਗੱਦੀ ਤੋਂ ਲਾਹਿਣ ਦੇ ਨਾਲ ਨਾਲ ਜੈਤੋ ਦਾ ਮੋਰਚਾ ਲਾਇਆ। ਆ ਬੀਬੀ ਬੈਠੇ ਜੈਤੋ ਤੋਂ। ਜੈਤੋ ਦਾ ਮੋਰਚਾ ਕਿਉਂ ਲੱਗਿਆ? ਕਿਉਂਕਿ ਨਾਭੇ ਵਾਲੇ ਰਾਜੇ ਨੂੰ ਸੰਗਤ ਹਟਾਉਣਾ ਨਹੀਂ ਸੀ ਚਾਹੁੰਦੀ। ਪਟਿਆਲੇ ਵਾਲੇ ਰਾਜੇ ਨੇ ਅੰਗਰੇਜ਼ ਨਾਲ ਮਿਲ ਕੇ ਮਹਾਰਾਜਾ ਰਿਪੁਦਮਨ ਸਿੰਘ ਨੂੰ ਲਾਹ ਦਿੱਤਾ। ਇਸ ਲਈ ਸਿੰਘਾਂ ਨੇ ਜੈਤੋ ਦਾ ਮੋਰਚਾ ਲਾਇਆ, ਜਿੱਥੇ ਅਖੰਡ ਪਾਠ ਸਾਹਿਬ ਦਾ ਬੇਹੁਰਮਤੀ ਹੋਈ ਸੀ। ਸੋ ਤੁਹਾਡੇ ਜਥੇ ਦੀ ਸਾਨੂੰ ਲੋੜ ਹੈ। ਜੋ ਲੌਂਗੋਵਾਲ ਹੋ ਰਿਹਾ ਹੈ ਅੱਜ, ਮੈਂ ਸਿਜਦਾ ਕਰਦਾ ਅੱਜ ਹਰਮਿੰਦਰ ਸਿੰਘ ਲੀਲ, ਅੱਜ ਵੀਹ ਅਗਸਤ, ਹਰਮਿੰਦਰ ਸਿੰਘ ਲੀਲ, ਗਿਆਨ ਸਿੰਘ ਲੀਲ, ਜਿਨ੍ਹਾਂ ਨੇ ਲੌਂਗੋਵਾਲ ਦੁਸ਼ਟ ਦਾ ਸੋਧਾ ਲਾਇਆ। ਜੇਕਰ ਲੌਂਗੋਵਾਲ ਦਾ ਸੋਧਾ ਨਾ ਲੱਗਦਾ, ਮੈਂ ਇਸ ਜਥੇ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਇਤਿਹਾਸ, ਇਸ ਜਥੇ ਦਾ ਇਤਿਹਾਸ ਧੁੰਦਲਾ ਪੈ ਜਾਣਾ ਸੀ ਕਿ ਦਰਬਾਰ ਸਾਹਿਬ ਤੇ ਹਮਲੇ ਤੋਂ ਬਾਅਦ ਇੱਕ ਤੁਹਾਡਾ ਲੀਡਰ ਗਦਾਰੀ ਕਰਕੇ ਰਸਗੁੱਲੇ ਖਾ ਆਇਆ ਤੇ ਤੁਸੀਂ ਉਹਨੂੰ ਸਵੀਕਾਰ ਕਰ ਲਿਆ। ਇਹ ਧੱਬਾ ਨਹੀਂ ਲੱਗਣ ਦਿੱਤਾ। ਸਰਦਾਰ ਹਰਮਿੰਦਰ ਸਿੰਘ ਲੀਲ, ਸਰਦਾਰ ਗਿਆਨ ਸਿੰਘ ਲੀਲ, ਹਨੀ ਸਨੀ ਭਰਾ ਤੇ ਡਾਕਟਰ ਲੀਲ ਵਾਲਾ, ਇਹ ਜਿਹੜਾ ਪੰਜ ਛੇ ਜਥ ਚਰਨਜੀਤ ਸਿੰਘ ਚੰਨੀ ਜਿਹੜਾ ਕਿ ਖਾੜਕੂ ਸੀ, ਇਹਨਾਂ ਸਾਰਿਆਂ ਨੇ ਅੱਜ ਦੇ ਦਿਨ ਸੋਧਾ ਲਾ ਕੇ ਤੁਹਾਡੇ ਤੇ ਧੱਬਾ ਨਹੀਂ ਲੱਗਣ ਦਿੱਤਾ, ਕਿਉਂਕਿ ਮਿਲਦੀਆਂ ਜੁਲਦੀਆਂ ਗੱਲਾਂ ਨੇ। ਜਿਹੜਾ ਅੱਜ ਲੌਂਗੋਵਾਲ ਇਕੱਤਰਤਾ ਹੋ ਰਹੀ ਹੈ ਜਾਂ ਹੋ ਗਈ ਹੈ, ਇੱਥੋਂ ਪੰਦਰਾਂ ਵੀਹ ਕਿਲੋਮੀਟਰ ਦੂਰੀ ਹੈ, ਬੜਾ ਕਿਰਪਾ ਕੀਤੀ ਹੈ ਗੁਰੂ ਗ੍ਰੰਥ ਸਾਹਿਬ ਨੇ, ਬੜਾ ਤਾਮ ਝਾਮ ਦਿੱਲੀ ਤੇ ਨਾਗਪੁਰ ਨੂੰ ਪਿੱਛੇ ਰੱਖ ਕੇ, ਜਿਵੇਂ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ ਇਸ ਕੌਮ ਨੂੰ ਵੇਚਦੇ ਰਹੇ ਨੇ, ਉਸੇ ਤਰ੍ਹਾਂ ਅੱਜ ਹਰਪ੍ਰੀਤ ਸਿੰਘ ਉਤਾਵਲਾ ਹੋਇਆ ਹੋਇਆ ਹੈ ਇਸ ਜਥੇ ਨੂੰ ਵੇਚਣ ਵਾਸਤੇ। ਬੜੀ ਕਿਰਪਾ ਕੀਤੀ ਹੈ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਕਿ ਗਿਆਰਾਂ ਅਗਸਤ ਨੂੰ ਬਣਿਆ ਦਲ ਵੀਹ ਅਗਸਤ ਨੂੰ ਨੰਗਾ ਹੋ ਗਿਆ ਕਿ ਜੋ ਬਾਦਲ ਹੈ ਉਹੀ ਹਰਪ੍ਰੀਤ ਹੈ, ਜੋ ਹਰਪ੍ਰੀਤ ਹੈ ਉਹੀ ਬਾਕੀ ਅਕਾਲੀ ਨੇ ਜਿਹੜੇ ਦਾਗੀ ਬਾਗੀ। ਸੋ ਇਹ ਚੀਜ਼ਾਂ ਅਸੀਂ ਅੱਗੇ ਫੈਲਾਉਣੀਆਂ ਨੇ, ਇਹ ਸਾਡੇ ਜਥੇ ਦਾ ਵੱਡਾ ਫਰਜ਼ ਹੈ। ਚੀਫ ਮਿਨਿਸਟਰ ਦੀ ਪਰਵਾਹ ਨਾ ਕਰੋ, ਸਾਡੇ ਕੋਲ ਵੱਡੇ ਦਿਮਾਗ ਨੇ ਜਿਹੜੇ ਚੀਫ ਮਿਨਿਸਟਰ ਸਾਰੇ ਪੰਜਾਬੀਆਂ ਤੋਂ ਵਧੀਆ ਕਰ ਸਕਦੇ ਨੇ। ਕਿਉਂ? ਕਿਉਂਕਿ ਚਾਲੀ ਸਾਲ ਪ੍ਰੂਵ ਕੀਤਾ ਹੈ। ਮੈਂ ਤੁਹਾਨੂੰ ਇੱਕ ਵੀਡੀਓ, ਮੈਂ ਆਪਣੇ IT cell ਨੂੰ ਕਹਾਂਗਾ ਕਿ ਸ਼ਾਮੀ ਉਹ ਵੀਡੀਓ ਵੀ ਕੱਢ ਕੇ ਪਾਇਓ, ਜਦੋਂ ਦਿੱਲੀ ਦਾ ਜਥਾ ਕਿਸਾਨ ਯੂਨੀਅਨਾਂ ਜਿੱਤ ਕੇ ਵਾਪਸ ਆ ਰਹੀਆਂ ਸੀ, ਮੈਂ ਸਰਦਾਰ simranjitsinghmann ਦੇ ਨਾਲ, ਦੀਪ ਸਿੱਧੂ ਦੇ ਨਾਲ ਅਸੀਂ ਸ਼ੰਭੂ ਬੈਠੇ ਉਡੀਕ ਕਰ ਰਹੇ ਸੀ ਆਪਣੇ ਦਿੱਲੀ ਵਾਲੇ ਸਾਥੀਆਂ ਦੀ ਕਿ ਉਹਨਾਂ ਦਾ ਸਵਾਗਤ ਕਰਾਂਗੇ। ਉਸ ਦਿਨ ਕੀ ਹੋਇਆ? ਇੱਕ ਪੱਤਰਕਾਰ ਮਾਨ ਸਾਹਿਬ ਤੇ ਦੀਪ ਸਿੱਧੂ ਦੇ ਵਿਚਾਲੇ ਬੈਠ ਗਿਆ। ਦੀਪ ਸਿੱਧੂ ਨੂੰ ਸਵਾਲ ਕੀਤਾ ਕਿ ਸਿੱਧੂ ਸਾਹਿਬ, ਤੁਹਾਡੀਆਂ ਗੱਲਾਂ ਬਹੁਤ ਵਧੀਆ ਨੇ, ਤੁਸੀਂ ਨੌਜਵਾਨੀ ਨੂੰ ਹਲੂਣਾ ਦਿੱਤਾ ਹੈ, ਤੁਸੀਂ ਕੌਮ ਨੂੰ ਲੀਡ ਕਰ ਸਕਦੇ ਹੋ। ਤਾਂ ਦੀਪ ਸਿੱਧੂ ਦਾ ਜਵਾਬ ਕੀ ਸੀ? ਮੈਂ ਨੌਜਵਾਨ ਬੱਚਿਆਂ ਨੂੰ ਕਹਿਣਾ, ਆਪਣੀਆਂ ਫੇਸਬੁੱਕਾਂ ਤੇ ਅੱਜ ਤੋਂ ਬਾਅਦ ਪਾਇਓ। ਦੀਪ ਸਿੱਧੂ ਦਾ ਜਵਾਬ ਸੀ, ਮੈਂ ਤਾਂ ਹਜੇ ਗੱਲਾਂ ਕੀਤੀਆਂ ਨੇ, ਆ ਬੈਠੇ ਨੇ simranjitsinghmann, ਜਿਨ੍ਹਾਂ ਨੇ ਇਹਨਾਂ ਗੱਲਾਂ ਨੂੰ ਆਪਣੀ ਰੂਹ ਤੇ ਆਪਣੇ ਪਿੰਡੇ ਤੇ ਬਰਦਾਸ਼ਤ ਕਰਕੇ ਇੱਕ ਇਤਿਹਾਸ ਬਣਾਇਆ ਕਿ ਗੱਲਾਂ ਕਰਨੀਆਂ ਗੱਲਾਂ ਕਰਨੀਆਂ ਇੱਕ ਗੱਲ ਹੈ, ਪਰ ਗੱਲਾਂ ਨੂੰ ਜਿਉਣਾ ਸਿਮਰਨਜੀਤ ਸਿੰਘ ਮਾਨ ਦੇ ਹਿੱਸੇ ਆਇਆ। ਮੈਂ ਦੀਪ ਕਹਿੰਦਾ, ਮੈਂ ਜਿਸ ਦਿਨ ਉਹਨਾਂ ਗੱਲਾਂ ਤੇ ਚੱਲ ਕੇ ਅਡੋਲ ਰਹਾਂਗਾ ਸਿਮਰਨਜੀਤ ਸਿੰਘ ਮਾਨ ਵਾਂਗ, ਫਿਰ ਮੈਂ ਕਹਿ ਸਕਾਂਗਾ। ਅੱਜ ਮੈਂ ਕੇਵਲ ਸਿਮਰਨਜੀਤ ਸਿੰਘ ਮਾਨ ਬਾਰੇ ਕਹਿ ਸਕਦਾ ਕਿ ਉਹਨਾਂ ਨੇ ਇਹ ਪੈਂਡਾ ਚਾਲੀ ਸਾਲ ਤੋਂ ਤੈਅ ਕਰਦੇ ਆ ਰਹੇ ਨੇ। ਇਹ ਗੱਲ ਮੰਡ ਸਾਹਿਬ ਨੂੰ ਨਹੀਂ ਸੁੱਝੀ, ਇਹ ਦੀਪ ਨੂੰ ਸੁੱਝ ਗਈ ਇੱਕ ਸਾਲ 'ਚ। ਬੜੀ ਸ਼ਰਮ ਆਉਂਦੀ ਹੈ ਜਿਹੇ ਲੋਕਾਂ ਦੀ। ਜਿਹੜਾ ਆ ਸਾਲ ਚੱਲ ਰਿਹਾ ਹੈ, ਇੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਹੈ। ਮੇਰੇ ਤੋਂ ਬਾਅਦ ਸਰਦਾਰ ਇਮਾਨ ਸਿੰਘ ਜੀ ਮਾਨ, ਸਾਡੇ ਕਾਰਜਕਾਰੀ ਪ੍ਰਧਾਨ, ਕਾਨੂੰਨਾਂ ਬਾਰੇ, ਕਾਲੇ ਕਾਨੂੰਨਾਂ ਬਾਰੇ, ਡਰਾਈਕੋਨੀਅਨ ਲਾਜ਼ ਬਾਰੇ ਡਿਟੇਲ 'ਚ ਦੱਸਣਗੇ। ਪਰ ਮੈਂ ਇਹ ਗੱਲ ਜ਼ਰੂਰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੇ ਕਾਲੇ ਕਾਨੂੰਨ ਹੁੰਦੇ ਨੇ ਉਹ ਕਰਦੇ ਕੀ ਨੇ? ਜਿਹੜੇ ਠੀਕਰੀਵਾਲ ਸਾਹਿਬ ਤੇ ਲੱਗੇ, ਜਿਹੜੇ ਸਾਡੇ ਤੇ ਲੱਗੇ, ਉਹ ਕਰਦੇ ਕੀ ਨੇ? ਉਹ ਤੁਹਾਡੇ ਮਨੁੱਖੀ ਅਧਿਕਾਰ ਖੋਹੰਦੇ ਨੇ। ਤੇ ਆਹ ਜਿਹੜਾ ਸਾਲ ਹੈ ਨਾ, ਇਹ ਤਿੰਨ ਸੌ ਪੰਜਾਹ ਸਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਹੈ, ਜਿਨ੍ਹਾਂ ਨੇ ਸਾਨੂੰ ਆਪਣੀ ਸ਼ਹਾਦਤ ਦੇ ਨਾਲ ਦੱਸਿਆ ਕਿ ਮਨੁੱਖੀ ਅਧਿਕਾਰ ਹੁੰਦੇ ਕੀ ਨੇ। ਅੱਜ ਇੱਕ ਨੈਰੇਟਿਵ ਸਾਡੀ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਇਸ ਸਾਲ ਵਿੱਚ ਤੁਸੀਂ ਸਾਰਿਆਂ ਨੇ ਧਿਆਨ ਰੱਖਣਾ ਹੈ, ਸਾਡੇ ਗੁਰੂ ਪਾਤਸ਼ਾਹ ਮਨੁੱਖਤਾ ਦੇ ਅਲੰਬਦਾਰ, ਅਲੰਬੜਦਾਰ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਨੂੰ ਹਿੰਦ ਦੀ ਚਾਦਰ ਦੱਸਿਆ ਜਾਊਗਾ। ਤੁਸੀਂ ਧਿਆਨ ਰੱਖਣਾ, ਇਹ ਬਿਲਕੁਲ ਗਲਤ ਹੈ। ਗੁਰੂ ਤੇਗ ਬਹਾਦਰ ਸਾਹਿਬ ਮਨੁੱਖਤਾ ਦੀ ਚਾਦਰ ਨੇ, ਕਿਸੇ ਦੇਸ਼ ਦੀ ਚਾਦਰ ਨਹੀਂ ਨੇ। ਇਹ ਮੇਰੇ ਛੋਟੇ ਭਰਾ ਪਰ ਮੇਰੇ ਪ੍ਰਧਾਨ ਇਮਾਨ ਸਿੰਘ ਮਾਨ ਦੀ ਸੋਚ ਹੈ, ਜਿਹੜੀ ਪਾਰਟੀ ਨੇ ਫੈਸਲਾ ਕੀਤਾ। ਅੱਜ ਦਾ ਜਿਹੜਾ ਅਸੀਂ ਸਮਾਗਮ ਕਰ ਰਹੇ ਹਾਂ, ਇਹ ਚਾਰ ਮਹੀਨੇ ਪਹਿਲਾਂ ਸਾਡੀ ਪੀਏਸੀ ਦੇ ਵਿੱਚ ਸਰਦਾਰ ਇਮਾਨ ਸਿੰਘ ਮਾਨ ਨੇ ਇੱਕ ਤਜਵੀਜ਼ ਰੱਖੀ ਸੀ, ਜੋ ਪਾਰਟੀ ਨੇ ਪ੍ਰਵਾਨ ਕੀਤੀ ਹੈ। ਹੁਣ ਮੈਂ ਤੁਹਾਨੂੰ ਇਸ ਜਥੇ ਨੂੰ ਇੱਕ ਬੇਨਤੀ ਹੋਰ ਕਰਨਾ ਚਾਹੁੰਦਾ। ਜਿਹੜਾ ਇਹ ਲੌਂਗੋਵਾਲ ਵਾਲਾ ਇਕੱਠ ਹੈ ਪਿਛਲੇ ਚਾਲੀ ਸਾਲ ਤੋਂ ਹੋ ਰਿਹਾ, ਇਹਦੇ ਵਿੱਚ ਤੁਹਾਡਾ ਤੇ ਉਹਨਾਂ ਦਾ ਪਾੜਾ ਕਦੋਂ ਪਿਆ? ਤੁਸੀਂ ਭਿੰਡਰਾਂ ਵਾਲੇ ਦੇ ਬੰਦੇ ਹੋ, ਇਹ ਯਾਦ ਰੱਖਿਓ, ਮਾਣ ਨਾਲ ਕਹੋ, ਜੇ ਸਰਕਾਰਾਂ ਤੁਹਾਨੂੰ ਬੰਦ ਵੀ ਕਰਨਗੀਆਂ, ਮਾਰਨਗੀਆਂ ਵੀ, ਇਤਿਹਾਸ ਗੂੜ੍ਹੇ ਅੱਖਰਾਂ 'ਚ ਤੁਹਾਡਾ ਨਾਮ ਲਿਖੂਗਾ, ਕਿਉਂਕਿ ਤੁਸੀਂ ਭਿੰਡਰਾਂ ਵਾਲੇ ਦੇ ਬੰਦੇ ਹੋ। ਭਿੰਡਰਾਂ ਵਾਲਿਆਂ ਦੇ ਲੌਂਗੋਵਾਲ ਨਾਲ ਫਰਕ ਕਦੋਂ ਪਿਆ? ਚੁਰਾਸੀ ਤੋਂ ਪਹਿਲਾਂ ਨੂੰ ਯਾਦ ਕਰੋ, ਮੈਂ ਉੱਥੇ ਹੀ ਰਿਹਾ। ਜਦੋਂ ਆ ਬਾਦਲਾਂ ਟੋੜਿਆਂ ਲੌਂਗੋਵਾਲਾਂ ਨੇ ਸੁਰਿੰਦਰ ਸਿੰਘ ਸੋਢੀ ਨੂੰ ਇੱਕ ਲੱਖ ਰੁਪਏ ਦੀ ਸੁਪਾਰੀ ਦੇ ਕੇ ਕਤਲ ਕਰਵਾਇਆ, ਉਸ ਵਕਤ ਦੀਆਂ ਸਪੀਚਾਂ ਕੱਢ ਕੇ ਦੇਖ ਲਓ ਸਿਮਰ ਆਪਣਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ। ਉਹਨਾਂ ਨੇ ਕਿਹਾ, ਮੇਰਾ ਸੋਢੀ ਮਾਰਿਆ ਨਾ ਅਕਾਲੀਓ, ਫਿਰ ਅਕਾਲੀ ਕੌਣ ਸੀ? ਸੁਣ ਲਓ ਸਪੀਚਾਂ, ਉਹ ਤਾਂ ਵੀਡੀਓ ਪਈਆਂ ਨੇ। ਉਹ ਅਕਾਲੀ ਕੌਣ ਸੀ ਜਿਨ੍ਹਾਂ ਨੂੰ ਸੰਤ ਜਰਨੈਲ ਸਿੰਘ ਕਹਿ ਰਹੇ ਸੀ, ਤੁਸੀਂ ਮੇਰੀ ਅੱਜ ਸੱਜੀ ਬਾਂਹ ਲਾਈ ਹੈ? ਸੋ ਤੁਸੀਂ ਸੰਤ ਜਰਨੈਲ ਸਿੰਘ ਦੇ ਵਾਰਸ ਹੋ। ਤੁਹਾਡੀ ਜਰਨੈਲ ਦੀ ਸੱਜੀ ਬਾਂਹ ਜਿਨ੍ਹਾਂ ਨੇ ਲਾਈ ਸੀ ਨਾ, ਅੱਜ ਉਹ ਸਾਰੇ ਬੈਠੇ ਨੇ ਲੌਂਗੋਵਾਲ। ਇੱਕ ਗੱਲ ਮੈਂ ਸਟੇਜ ਵੱਲੋਂ ਮੇਰੇ ਸਤਿਕਾਰਯੋਗ, ਜਿੱਥੋਂ ਮੈਂ ਆਪਣਾ ਪੋਲੀਟੀਕਲ ਸਫ਼ਰ ਸ਼ੁਰੂ ਕੀਤਾ ਹੈ, ਮੇਰੇ ਪ੍ਰਧਾਨ ਭਾਈ ਅਮਰੀਕ ਸਿੰਘ, ਸਰਦਾਰ ਹਰਮਿੰਦਰ ਸਿੰਘ ਸੰਧੂ, ਉਹਨਾਂ ਦੀ ਸੁਪੁੱਤਰੀ ਬੀਬੀ ਸਤਵੰਤ ਕੌਰ ਜੀ ਨੂੰ ਮੈਂ ਇੱਕ ਸੁਨੇਹਾ ਇਸ ਸਟੇਜ ਤੋਂ ਭੇਜਣਾ ਚਾਹੁੰਦਾ ਕਿ ਮੇਰੀਏ ਭੈਣੇ, ਮੇਰੀਏ ਧੀਏ, ਮੇਰੇ ਪ੍ਰਧਾਨ ਦੀ ਤੂੰ ਧੀ ਹੈ, ਉਸੇ ਕਰਕੇ ਤੇਰੀ ਇੱਜ਼ਤ ਹੈ ਔਰ ਇਸ ਟੋਲੇ ਨੇ ਤੈਨੂੰ ਵਰਤਣਾ, ਕਿਉਂਕਿ ਤੇਰੇ ਤੋਂ ਬਿਨਾ ਇੱਕ ਵੀ ਪੰਥਕ ਚਿਹਰਾ ਇਹਨਾਂ ਕੋਲ ਨਹੀਂ ਹੈ। ਇਹ ਫੈਸਲਾ ਹੁਣ ਮੇਰੀਏ ਭੈਣੇ ਤੂੰ ਕਰਨਾ ਹੈ ਕਿ ਸੰਤ ਜਰਨੈਲ ਸਿੰਘ ਨਾਲ ਖੜਨਾ ਹੈ ਕਿ ਲੌਂਗੋਵਾਲੀਏ ਟੋਲੇ ਨਾਲ ਖੜਨਾ ਹੈ। ਇਹ ਫੈਸਲਾ ਸਤਵੰਤ ਕੌਰ ਜੀ ਨੂੰ ਕਰਨਾ ਪਏਗਾ, ਕਿਉਂਕਿ ਮੈਨੂੰ simranjitsinghmann ਨੇ ਸਿਖਾਇਆ ਕਿ ਕੌਮਾਂ ਦੀ ਕੌਮਾਂ ਦੀ ਦੁਸ਼ਮਣੀ ਤੇ ਦੋਸਤੀ ਨਹੀਂ ਹੁੰਦੀ, ਕੌਮਾਂ ਦੇ ਮੁਫਾਦ ਹੁੰਦੇ ਨੇ। ਜਿੱਥੇ ਸਾਡੀ ਕੌਮ ਦਾ ਮੁਫਾਦ ਪੂਰਾ ਹੋਊਗਾ, ਉਹ ਸਾਡੀ ਕੌਮ ਦੀ ਨੀਤੀ ਹੋਏਗੀ। ਅਸੀਂ ਮੂੰਹ ਮੁਲਾਜ਼ੇ ਨਾਲ ਜਾਂ ਜਾਣ ਪਛਾਣ ਨਾਲ ਆਪਣੇ ਕੌਮੀ ਮੁਫਾਦਾਂ ਨੂੰ ਪਿੱਛੇ ਨਹੀਂ ਸੁੱਟ ਸਕਦੇ। ਇਹੀ ਕੰਟਰੀਬਿਊਸ਼ਨ simranjitsinghmann ਦੀ ਚਾਲੀ ਸਾਲ ਦੇ ਸਟੈਂਡ ਵਿੱਚ ਰਹੀ ਹੈ।
ਮੈਂ ਲਾਸਟ ਗੱਲ ਕਹਿਣਾ ਕਿ ਉੱਨੀ ਸੌ ਅਠੱਤਰ ਤੋਂ ਬਾਅਦ ਜੋ ਕਤਲੇਆਮ ਸਿੱਖਾਂ ਦੇ ਅਲੱਗ-ਅਲੱਗ ਸਰਕਾਰਾਂ ਵੱਲੋਂ ਕੀਤੇ ਗਏ, ਆਪੇ ਨੋਟ ਕਰ ਲਓ, ਅਠੱਤਰ ਤੋਂ ਬਾਅਦ ਅੱਜ ਤੱਕ ਜਿੰਨੀਆਂ ਸਰਕਾਰਾਂ ਬਣੀਆਂ, ਪੂਰੇ ਦੋ ਘੱਟ ਤਿੰਨ ਘੱਟ ਪੰਜਾਹ ਸਾਲ ਹੋ ਗਏ ਨੇ। ਪੰਜਾਹ ਸਾਲ 'ਚ ਜਿੰਨੀਆਂ ਸਰਕਾਰਾਂ ਬਣੀਆਂ, ਉਹਨਾਂ ਨੇ ਸਿੱਖਾਂ ਨੂੰ ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਤੋਂ ਅੱਜ ਤੱਕ ਕਤਲ ਹੀ ਕੀਤਾ ਹੈ। ਇਹ ਸਰਕਾਰਾਂ ਕਿਹੜੀਆਂ ਸੀ ਤੁਹਾਨੂੰ ਪਤਾ ਹੈ। ਤੇ ਉਹਨਾਂ ਸਰਕਾਰਾਂ ਨਾਲ ਕੇਵਲ ਤੇ ਕੇਵਲ ਜੇ ਮਨੁੱਖੀ ਅਧਿਕਾਰਾਂ ਨੂੰ, ਪੰਜਾਬ ਦੇ ਅਧਿਕਾਰਾਂ ਨੂੰ, ਸਿੱਖਾਂ ਦੇ ਅਧਿਕਾਰਾਂ ਨੂੰ ਬੁਲੰਦ ਆਵਾਜ਼ ਵਿੱਚ ਆਪਣੇ ਘਰ ਤੋਂ ਲੈ ਕੇ ਯੂਐਨਓ ਦੀਆਂ ਦਹਲੀਜ਼ਾਂ ਤੱਕ ਕੋਈ ਪਹੁੰਚਾ ਸਕਿਆ, ਉਹ ਸਿਮਰਨਜੀਤ ਸਿੰਘ ਮਾਨ ਹੈ। ਸਾਨੂੰ ਮਾਣ ਹੈ, ਇਹ ਜਥੇ ਨੂੰ ਮਾਣ ਹੈ ਕਿ ਅਸੀਂ ਕੌਮੀ ਗੱਲ ਕਰਦੇ ਰਹਾਂਗੇ। ਸਾਡੇ ਮੁੰਡੇ ਅਠੱਤਰ ਤੋਂ ਲੈ ਕੇ ਅੱਜ ਤੱਕ ਅੱਡ ਅੱਡ ਤਰੀਕਿਆਂ ਨਾਲ ਕਤਲ ਕੀਤੇ ਜਾ ਰਹੇ ਨੇ, ਜਿਹਦੀ ਗੱਲ ਸੰਗਰੂਰ ਵਾਲਿਓ, ਜਦੋਂ ਤੁਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਚੁਣ ਕੇ ਬਤੌਰ ਐਮਪੀ ਪਾਰਲੀਮੈਂਟ ਵਿੱਚ ਭੇਜਿਆ, ਉਹਨਾਂ ਨੇ ਜਾ ਕੇ ਕਿਹਾ ਕਿ ਇਹ ਜ਼ਰੂਰ ਲੋਕਾਂ ਨਾਲ ਸਾਂਝਾ ਕਰਿਆ ਕਰੋ। ਉਹਨਾਂ ਨੇ ਉੱਥੇ ਜਾ ਕੇ ਕਿਹਾ ਕਿ ਹਿੰਦੁਸਤਾਨ ਦੀ ਸਰਕਾਰ, ਜਦੋਂ ਕਿਹਾ ਨਾ, ਸਾਹਮਣੇ ਮੋਦੀ ਬੈਠਾ ਸੀ, ਸਾਹਮਣੇ ਅਮਿਤ ਸ਼ਾਹ ਬੈਠਾ ਸੀ, ਸਾਹਮਣੇ ਸਾਰੀ ਪਾਰਲੀਮੈਂਟ ਬੈਠੀ ਸੀ, ਇਹ ਜ਼ਰੂਰ ਯਾਦ ਰੱਖਿਓ। ਉਹਨਾਂ ਕਿਹਾ ਕਿ ਇੰਡੀਅਨ ਏਜੰਸੀਆਂ ਨੇ ਸਾਡਾ ਦੀਪ ਸਿੱਧੂ ਮਾਰਤਾ, ਸਾਡਾ ਮੂਸੇਵਾਲਾ ਮਾਰਤਾ, ਸਾਡਾ ਗੁਰਪ੍ਰੀਤ ਹਰੀਨੌ ਮਾਰਤਾ, ਉਹ ਤਾਂ ਇਸ ਦੇਸ਼ 'ਚ ਮਾਰੇ ਨੇ, ਸ਼ਹੀਦ ਕੀਤੇ ਨੇ। ਸਾਡਾ ਹਰਦੀਪ ਸਿੰਘ ਨਿੱਜਰ ਸ਼ਹੀਦ ਕੀਤਾ ਹੈ, ਸਾਡਾ ਰਿਪੁਦਮਨ ਸਿੰਘ ਮਲਕ ਸ਼ਹੀਦ ਕੀਤਾ ਹੈ ਕੈਨੇਡਾ 'ਚ, ਸਾਡਾ ਅਵਤਾਰ ਸਿੰਘ ਖੰਡਾ ਸ਼ਹੀਦ ਕੀਤਾ ਹੈ ਇੰਗਲੈਂਡ 'ਚ, ਸਾਡਾ ਪਰਮਜੀਤ ਸਿੰਘ ਪੰਜਵੜ ਸ਼ਹੀਦ ਕੀਤਾ ਹੈ ਪਾਕਿਸਤਾਨ 'ਚ। ਕੀਤਾ ਕਿਨੇ ਹੈ? ਹਿੰਦੁਸਤਾਨ ਨੇ। ਕਰਦੀ ਕਰਦੀ ਹਿੰਦੁਸਤਾਨ ਦੀ ਡੋਵਾਲ ਏਜੰਸੀ ਨੇ, ਅਜੀਤ ਡੋਵਾਲ ਤੇ ਉਹਦੀਆਂ ਏਜੰਸੀਆਂ ਨੇ, ਹਿੰਦੁਸਤਾਨ ਨੇ ਹੱਥ ਪਾਣਾ ਚਾਹਿਆ ਗੁਰਪਤਵੰਤ ਸਿੰਘ ਪੰਨੂ ਨੂੰ, ਪਰ ਅਮਰੀਕਾ ਦੀ ਸੀਆਈਡੀ ਇੰਨੀ ਕੁ ਕਾਬਲ ਸੀ ਕਿ ਅੱਜ ਨਿਊਯਾਰਕ ਦੀ ਜੇਲ੍ਹ 'ਚ ਬੈਠਾ ਹੈ ਨਿਖਲ ਗੁਪਤਾ, ਜਿਹਦੇ ਰਾਹੀਂ ਇੱਕ ਕਰੋੜ ਰੁਪਈਆ ਦੇ ਦਿੱਤਾ ਗਿਆ ਸੀ, ਮਰਵਾਉਣਾ ਚਾਹਿਆ ਸੀ, ਸ਼ਹੀਦ ਕਰਨਾ ਚਾਹਿਆ ਸੀ ਸਰਦਾਰ ਗੁਰਪਤਵੰਤ ਸਿੰਘ ਪੰਨੂ ਨੂੰ। ਅਮਰੀਕਾ ਨੇ ਫੜ ਲਿਆ ਤੇ ਕਹਿਤਾ ਕਿ ਇਹ ਇੰਡੀਆ ਦੇ ਇਸ਼ਾਰੇ ਤੇ ਗੁਰਪਤਵੰਤ ਸਿੰਘ ਦਾ ਕਤਲ ਕਰਨਾ। ਇਹ ਗੱਲਾਂ ਸਿਮਰਨਜੀਤ ਸਿੰਘ ਮਾਨ ਕਰ ਆਏ ਨੇ ਪਾਰਲੀਮੈਂਟ 'ਚ। ਅੱਜ ਵੀ ਤੁਹਾਡੇ ਪਾਰਲੀਮੈਂਟ ਦੇ ਵਿੱਚ ਮੈਂਬਰ ਹੈਗੇ ਨੇ। ਜਿਹੜੇ ਤਾਂ ਦੂਜੇ ਨੇ, ਉਹ ਤਾਂ ਵਿਚਾਰੇ ਸੰਤਾਲੀ ਤੋਂ ਬਾਅਦ ਬੋਲੇ ਹੀ ਨਹੀਂ। ਇੱਕ ਸਰਦਾਰ ਕਪੂਰ ਸਿੰਘ ਬੋਲੇ ਸੀ, ਇੱਕ ਸਿਮਰਨਜੀਤ ਸਿੰਘ ਮਾਨ ਬੋਲੇ। ਆ ਇੱਕ ਫਰੀਦਕੋਟ ਤੋਂ ਜਿੱਤਿਆ। ਮੈਂ ਨਹੀਂ ਸੁਣਿਆ ਇੱਕ ਸਾਲ 'ਚ ਕੋਈ ਬਿਆਨ ਪੰਜਾਬ ਜਾਂ ਖਾਸ ਕਰ ਸਿੱਖਾਂ ਦੇ ਹੱਕ 'ਚ ਦਿੱਤਾ। ਅਸੀਂ ਤਾਂ ਨਹੀਂ ਰੋਕਦੇ, ਅਸੀਂ ਤਾਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਕਿ ਜੇ ਪੰਜਾਬ ਦੇ ਲੋਕਾਂ ਨੇ ਸਰਦਾਰ ਬੇਅੰਤ ਸਿੰਘ ਸ਼ਹੀਦ ਸਾਹਿਬ ਜੀ ਦੀ ਇੱਜ਼ਤ ਕਰਕੇ ਤੁਹਾਨੂੰ ਐਮਪੀ ਬਣਾਇਆ, ਤੁਸੀਂ ਪੰਜਾਬ ਦੀ ਗੱਲ ਕਰੋ, ਤੁਸੀਂ ਸਿੱਖਾਂ ਦੀ ਗੱਲ ਕਰੋ, ਤੇ ਜਿਹੜਾ ਹਜੇ ਆਇਆ ਹੀ ਨਹੀਂ ਉਹ ਤਾਂ ਆਣ ਤੇ ਕਿਹਾ ਜਾਏਗਾ। ਸਾਰਿਆਂ ਦਾ ਧੰਨਵਾਦ, ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਿ ਸਾਡੇ ਵਰਗਿਆਂ ਨੂੰ ਵੀ ਲੱਕੜ ਦੇ ਨਾਲ ਲੋਹੇ ਨੂੰ ਤਾਰਨ ਵਾਲਿਆਂ ਦਾ ਕਿ ਜੀ ਸਾਡਾ ਬਹੁਤ ਪਹਿਲਾਂ ਸੀ, ਪਰ ਹੋ ਸਕਦਾ ਹੈ ਮੈਂ ਪੰਡਾਲ ਵਿੱਚ ਕਹਿਣਾ ਕਿ ਜਿੰਨਾ ਲੰਮਾ ਸਫ਼ਰ ਅਸੀਂ ਸੰਘਰਸ਼ ਦੇ ਵਿੱਚ ਕੀਤਾ ਹੈ, ਦਿਲ ਤਾਂ ਸੀ, ਪਰ ਜੇ ਸਿਮਰਨਜੀਤ ਸਿੰਘ ਮਾਨ ਦੀ ਸੰਤ ਜਰਨੈਲ ਸਿੰਘ ਤੋਂ ਬਾਅਦ ਅਗਵਾਈ ਨਾ ਮਿਲਦੀ ਤਾਂ ਇੰਨਾ ਲੰਮਾ ਸਫ਼ਰ ਮੈਂ ਨਹੀਂ ਸੀ ਕਰ ਸਕਦਾ।